ਸਾਰੇ ਕਿਸਾਨ ਭਰਾ ਇਸ ਵਾਰ ਜ਼ਰੂਰ ਦੇਣ ਧਿਆਨ, ਤਾਂ ਜੋ ਇਹ ਬੀਜਾਂ ਦੀ ਲੁੱਟ ਤੋਂ ਆਪਾਂ ਬਚ ਸਕੀਏ। ਜੀਰੀ ਨੂੰ ਹੱਥੀਂ ਝਾੜੀਏ ਤੇ ਇਕੱਲੇ ਨੇ ਨਹੀਂ ਝਾੜਨੀ, ਦੋ ਤਿੰਨ ਮਿੱਤਰ ਇਕੱਠੇ ਹੋ ਕੇ ਝਾੜ ਲਓ, ਨਾਲੇ ਜੀ ਲੱਗਿਆ ਰਹਿੰਦਾ। ਤੁਸੀਂ ਦੇਖੋ, ਅਸੀਂ ਹੁਣ ਪੀਲੀ ਊਸ਼ਾ ਦਾ ਬੀਜ ਝਾੜ ਰਹੇ ਹਾਂ ਤੇ ਇੱਕ ਤਾਂ ਇਹਦੀ ਜਰਮੀਨੇਸ਼ਨ ਚੰਗੀ ਹੁੰਦੀ ਹੈ ਤੇ ਨਾਲੇ ਦੂਜੀ ਕੁਆਲਿਟੀ ਵਧੀਆ ਹੁੰਦੀ ਹੈ। ਇਹਦੇ ਨਾਲ ਆਪਾਂ ਪਿਛਲੀ ਵਾਰੀ ਦੇਖੋ ਤੁਸੀਂ ਢਾਈ ਸੌ, ਤਿੰਨ ਸੌ ਕੋਈ ਕਿਵੇਂ ਪੀਲੀ ਊਸ਼ਾ ਦਾ ਵੀ ਵੇਚੀ ਗਏ, ਹੋਰ ਵੀ ਬੀਜ ਵੇਚੀ ਗਏ ਮਹਿੰਗੇ, ਨਾਲ ਤਾਂ ਉਹ ਤੋਂ ਬਚ ਰਹੇ ਨੇ ਕਿ ਜਦੋਂ ਆਪਣੇ ਅੱਖੀਂ ਝੋਨਾ ਆਪਣਾ ਦੇਖਿਆ ਹੋਇਆ ਗਾ, ਆਪਾਂ ਨੂੰ ਕੁਆਲਿਟੀ ਦਾ ਪਤਾ, ਝਾੜ ਦਾ ਪਤਾ। ਦੂਜਾ ਤਾਂ ਹੁਣ ਅੱਸੀ ਮਣ ਨਿਕਲਦਾ ਜੀ, ਆਹ ਨੱਬੇ ਮਣ ਨਿਕਲਦਾ, ਜਿੰਨਾ ਕੁ ਆਪਾਂ ਦੇਖਿਆ ਨਹੀਂ ਓਨਾ ਚਿਰ ਕੋਈ ਫਾਇਦਾ ਨਹੀਂ। ਆਪਦੇ ਅੱਖੀਂ ਵਰਤੇ ਝੋਨੇ ਨੂੰ ਲਾਓ। ਆਹ ਦੇਖੋ, ਅਸੀਂ ਪੀਲੀ ਊਸ਼ਾ ਅਤੇ ਪੰਜਾਬ ਨੰਬਰ ਵਨ ਦਾ ਬੀਜ ਝਾੜਿਆ ਹੈਗਾ ਅਤੇ ਸਾਰੇ ਭਰਾ ਇਸ ਵਾਰ ਜ਼ਰੂਰ ਧਿਆਨ ਦੇਣ ਅਤੇ ਨਾਲੇ ਹੱਥੀਂ ਝਾੜੋ, ਭਾਵੇਂ ਵੀ ਕਿਵੇਂ ਵੀ ਜੇ ਤੁਹਾਨੂੰ ਚੰਗਾ ਲੱਗਦਾ, ਜਿਵੇਂ ਤੁਸੀਂ ਰੱਖਦੇ ਹੋ ਵੀ ਰੱਖੋ, ਤਾਂ ਜੋ ਆਪਾਂ ਇਹਦੀ ਲੁੱਟ ਤੋਂ ਬਚ ਸਕੀਏ।